ਰਾਜਪੁਰਾ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦ ਡੀਐਸਪੀ ਵਿਕਰਮਜੀਤ ਸਿੰਘ ਬਰਾੜ ਦੀ ਅਗਵਾਈ ਦੇ ਵਿੱਚ ਐਸਐਚਓ ਸਿਟੀ, ਐਸਐਚਓ ਸਦਰ, ਐਸਐਚਓ ਬਨੂੜ ਦੀਆਂ ਟੀਮਾਂ ਨੇ ਰਾਜਪੁਰੇ ਦੇ ਨੇੜੇ ਟੋਲ ਪਲਾਜ਼ਾ ਅਤੇ ਰਾਜਪੁਰੇ ਦੇ ਵਿੱਚ ਸ਼ਰਾਬ ਠੇਕੇਦਾਰ ਦੇ ਗੋਲੀ ਚਲਾ ਕੇ ਕਾਰ ਸਹਿਤ ਫਰਾਰ ਹੋਏ ਦੋ ਗੈਂਗਸਟਰਾਂ ਨੂੰ ਬਨੂੜ ਦੇ ਨੇੜੇ ਘੇਰ ਕੇ ਇੱਕ ਮੁਕਾਬਲੇ ਦੇ ਵਿੱਚ ਗ੍ਰਿਫਤਾਰ ਕਰ ਲਿਆ। ਇਸ ਮੁਕਾਬਲੇ ਦੇ ਵਿੱਚ ਇੱਕ ਗੈਂਗਸਟਰ ਦੀਪਕ ਜ਼ਖਮੀ ਹੋ ਗਿਆ, ਜਦਕਿ ਦੂਜਾ ਰਮਨਦੀਪ ਪੁਲਿਸ ਦੇ ਸ਼ਿਕੰਜੇ ਆ ਗਿਆ। ਗ੍ਰਿਫਤਾਰ ਕੀਤੇ ਦੋਨੇ ਗੈਂਗਸਟਰ ਤੋਂ ਦੋ ਪਿਸਤੌਲਾਂ ਵੀ ਬਰਾਮਦ ਹੋਣ ਦੀ ਜਾਣਕਾਰੀ ਪੁਲਿਸ ਨੇ ਦਿੱਤੀ ਹੈ। ਬਨੂੜ ਦੇ ਨੇੜੇ ਹੋਏ ਮੁਕਾਬਲੇ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਦੋਨੇ ਗੈਂਗਸਟਰਾਂ ਨੂੰ ਲੈ ਕੇ ਐਸਪੀ ਪਟਿਆਲਾ ਯੋਗੇਸ਼ ਸ਼ਰਮਾ ਵੀ ਆਪਣੀ ਟੀਮ ਦੇ ਨਾਲ ਮੌਕੇ ਤੇ ਪਹੁੰਚੇ ਅਤੇ ਜਾਂਚ ਕਾਰ ਸ਼ੁਰੂ ਕਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਦੋਨੇ ਆਰੋਪੀ ਕਿਸੇ ਹੋਰ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਸਨ ਕਿ ਇਹ ਮੁਕਾਬਲੇ ਦੇ ਵਿੱਚ ਪੁਲਿਸ ਦੇ ਹੱਥੇ ਚੜ੍ਹ ਗਏ। ਪੁਲਿਸ ਮੁਕਾਬਲੇ ਦੇ ਵਿੱਚ ਘਾਇਲ ਹੋਏ ਦੀਪਕ ਕੁਮਾਰ ਨੂੰ ਸਿਵਲ ਹਸਪਤਾਲ ਰਾਜਪੁਰਾ ਇਲਾਜ ਲਈ ਲਿਜਾਇਆ ਗਿਆ ਹੈ ਅਤੇ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਦੂਜੇ ਸਾਥੀ ਰਮਨਦੀਪ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਇਸ ਮੌਕੇ ਤੇ ਐਸਪੀ ਪਟਿਆਲਾ ਯੋਗੇਸ਼ ਸ਼ਰਮਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ।
ਦੇ ਅਕੋਰਡਿੰਗਲੀ ਇਨਵੈਸਟੀਗੇਸ਼ਨ ਦੇ ਦੌਰਾਨ ਹੀ ਉਹਨੂੰ ਵੈਰੀਫਾਈ ਕਰਕੇ ਦੱਸ ਪਾਵਾਂਗੇ, but as far as this incident is concerned, ਜਿਵੇਂ ਮੈਂ ਪਹਿਲਾਂ ਹੀ ਦੱਸਿਆ ਕਿ ਰਾਤ ਦੋ ਭਿਆਨਕ ਇਨਸੀਡੈਂਟ ਕਰਕੇ ਇਹ ਫਰਾਰ ਹੋਏ ਸੀਗੇ, ਤਾਂ ਇਹਨਾਂ ਦੇ ਪਿੱਛੇ ਟੀਮਾਂ ਸਾਡੀਆਂ ਲੱਗੀਆਂ ਹੋਈਆਂ ਸੀਗੀਆਂ। ਤਾਂ ਸਾਨੂੰ ਇਨਫੋਰਮੇਸ਼ਨ ਮਿਲੀ, ਟੀਮਸ ਨੂੰ ਟਿਪ ਆਫ ਮਿਲੀ ਕਿ ਇੱਥੇ ਇਹ ਇਹਨਾਂ ਦੀ ਮੂਵਮੈਂਟ ਸ਼ੱਕੀ ਨਜ਼ਰ ਆ ਰਹੀ ਹੈ। ਤਾਂ ਐਸਐਚਓ ਸਿਟੀ ਰਾਜਪੁਰਾ, ਸਦਰ ਰਾਜਪੁਰਾ ਤੇ ਬਨੂੜ, ਇਹਨਾਂ ਦੀਆਂ ਟੀਮਾਂ ਨੇ ਇਹਨਾਂ ਨੂੰ ਜਦੋਂ ਇੰਟਰਸੈਪਟ ਕੀਤਾ ਤਾਂ ਰਮਨਦੀਪ ਜਿਹੜਾ ਗੱਡੀ ਚਲਾ ਰਿਹਾ ਸੀਗਾ, ਵੈਨਿਊ ਗੱਡੀ, ਜਿਹਤੇ ਰਾਤ ਵੀ ਇਹਨਾਂ ਨੇ ਇਨਸੀਡੈਂਟ ਕੀਤਾ।
ਇਸੇ ਗੱਡੀ ਤੇ ਕੀਤੀ ਸੀ?
ਇਸੇ ਗੱਡੀ ਤੇ ਵਾਰਦਾਤ ਕੀਤੀ। ਤੋ ਉਸ ਨਾਲ ਦੀਪਕ ਬੈਠਾ ਸੀਗਾ। ਤਾਂ ਇਹਨਾਂ ਨੂੰ ਜਦੋਂ ਘੇਰ ਕੇ ਅਪੀਲ ਕੀਤੀ ਕਿ ਤੁਸੀਂ ਆਪ ਸਰੈਂਡਰ ਕਰ ਦਿਓ, ਵਾਰ-ਵਾਰ ਇਹਨਾਂ ਨੂੰ ਅਪੀਲ ਕੀਤੀ ਪੁਲਿਸ ਪਾਰਟੀ ਨੇ, but they instead of that ਇਹਨਾਂ ਨੇ ਫਾਇਰਿੰਗ ਸਟਾਰਟ ਕੀਤੀ। ਚਾਰ ਪੰਜ ਫਾਇਰ ਇਹਨਾਂ ਨੇ ਪੁਲਿਸ ਪਾਰਟੀ ਤੇ ਕੀਤੇ, ਜੋ ਇੱਕ ਤਾਂ ਐਸਐਚਓ ਸਦਰ ਰਾਜਪੁਰਾ ਦੀ ਗੱਡੀ ਤੇ ਲੱਗਿਆ। ਉਸ ਤੋਂ ਬਾਅਦ ਦੀਪਕ ਲੈਫਟ ਸਾਈਡ ਨੂੰ ਉਤਰ ਕੇ
ਕਿੰਨੇ ਕੁ ਫਾਇਰ ਕੀਤੇ ਸੀ ਇਹਨਾਂ ਨੇ ਸਰ?
ਚਾਰ ਪੰਜ ਫਾਇਰ ਨੇ, ਬਾਕੀ ਅਸੀਂ ਐਫਐਸਐਲ ਟੀਮ ਬੁਲਾਈ ਹੈ, ਕ੍ਰਾਈਮ ਸੀਨ ਪ੍ਰੀਜ਼ਰਵ ਕੀਤਾ। ਅਕੋਰਡਿੰਗਲੀ ਉਹ ਸਾਨੂੰ ਜਦੋਂ ਕਲੈਕਸ਼ਨ ਆਫ ਐਵੀਡੈਂਸ ਕਰਾਂਗੇ ਤਾਂ ਉਹਦੇ ਚ ਸਾਨੂੰ ਫਰਦਰ ਕਲੈਰੀਫਿਕੇਸ਼ਨ ਹੋ ਜਾਏਗੀ।
ਸਰ, ਦੀਪਕ ਫਿਰ ਭੱਜ ਕੇ ਭੱਜਣ ਲੱਗਿਆ?
ਲੈਫਟ ਸਾਈਡ ਉਹ ਭੱਜਿਆ, ਤਾਂ ਉਸ ਤੋਂ ਬਾਅਦ ਵੀ ਉਹ ਫਾਇਰ ਕਰਦਾ ਰਿਹਾ। Then retaliation fire ਜਦੋਂ ਹੋਇਆ ਪੁਲਿਸ ਵੱਲੋਂ, ਤਾਂ ਉਹਦੀ ਲੱਤ ਦੇ ਵਿੱਚ ਫਾਇਰ ਲੱਗਿਆ ਹੈਗਾ। ਤਾਂ ਜਿਹੜਾ ਰਮਨਦੀਪ ਆ, ਉਹ ਰਾਈਟ ਸਾਈਡ ਉਤਰ ਕੇ ਭੱਜਣ ਲੱਗਿਆ ਸੀ, ਉਹਨੂੰ ਵੀ ਪਾਰਟੀ ਨੇ ਐਪਰੀਹੈਂਡ ਕਰ ਲਿਆ। ਉਹਦਾ ਰਿਵਾਲਵਰ ਜਿਹੜਾ ਸੀਗਾ ਉਹ ਵੀ ਮਿਲ ਗਿਆ ਹੈਗਾ ਤੇ ਦੂਸਰੇ ਬੰਦੇ ਦਾ ਰਿਵਾਲਵਰ ਜਿਹੜਾ ਜ਼ਖਮੀ ਆ ਦੀਪਕ, ਉਹਦਾ ਵੀ ਉੱਥੇ ਕ੍ਰਾਈਮ ਸੀਨ ਤੇ ਡਿੱਗਿਆ ਹੋਇਆ ਹੈਗਾ, ਤਾਂ ਉਹਨੂੰ ਅਸੀਂ ਕਬਜ਼ਾ ਪੁਲਿਸ ਲੈ
ਰਿਕਵਰ ਕੀ ਕੀ ਹੈ ਸਰ?
ਸਰ, ਗੱਡੀ ਦਾ ਪਤਾ ਲੱਗਿਆ ਗੱਡੀ ਕਿਹਦੀ ਹੈ, ਕੀ ਇਹ ਕਿ ਰਜਿਸਟਰਡ ਕਿਹਦੀ ਹੈ, ਪਹਿਲਾਂ ਵੀ ਕਿਸੇ ਕ੍ਰਿਮੀਨਲ ਐਕਟੀਵਿਟੀ 'ਚ ਯੂਜ਼ ਹੋਈ ਹੈ,
ਰਿਕਵਰ ਕੀ ਕੀ ਹੋਇਆ ਜੇ? ਗੱਡੀ ਕਿਹਦੀ ਹੈ? ਰਿਕਵਰੀ
ਕਿਉਂਕਿ ਉੱਪਰ
ਨਹੀਂ ਹੋਈ, ਉਹ ਸਾਰਾ ਕੁਝ।
ਤੇ
ਉੱਪਰ ਲਿਖਿਆ ਹੋਇਆ ਜੀ।
ਹਾਂ,
ਇਹ ਬੇਸਿਕਲੀ ਸਾਰਾ ਹਜੇ ਪ੍ਰਾਈਮਾ ਫੇਸਾਈ, ਇਹਦੇ ਬਾਰੇ ਜ਼ਿਆਦਾ ਡਿਟੇਲ 'ਚ ਗੱਲ ਨਹੀਂ ਕੀਤੀ ਜਾ ਸਕਦੀ, ਬਟ ਇਨਵੈਸਟੀਗੇਸ਼ਨ ਤੱਕ ਹੁਣ ਤੱਕ ਸਾਨੂੰ ਇਹ ਸਾਹਮਣੇ ਆਇਆ ਕਿ ਰਮਨਦੀਪ ਨਾਲ ਇਹ ਗੱਡੀ ਬਿਲੋਂਗ ਕਰਦੀ ਹੈ, ਜੋ ਰਮਨਦੀਪ ਅਕਿਊਜ਼ਡ ਹੈਗਾ। ਤਾਂ ਫਰਦਰ ਜੋ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਜਾਂ ਕਿਤੇ ਹੋਰ ਕਿਸੇ ਪਾਸਟ ਇਨਸੀਡੈਂਟ 'ਚ ਗੱਡੀ ਯੂਜ਼ ਹੋਈ ਹੈ, ਉਹ ਇਨਵੈਸਟੀਗੇਸ਼ਨ ਦੇ ਦੌਰਾਨ ਹੀ ਦੱਸਿਆ
ਅੱਗੇ ਸੀ BSNL ਵੀ ਲਿਖਿਆ ਹੋਇਆ, ਕੋਈ ਉਹਦੇ ਨਾਲ ਕੋਈ ਲਿੰਕ ਹੈਗਾ?
ਹਾਂ, ਔਨ ਡਿਊਟੀ
ਔਨ ਡਿਊਟੀ BSNL
ਔਨ duty
BSNL ਲਿਖਿਆ ਹੋਇਆ।
ਲਿਖਿਆ ਹੈ।
ਇਹ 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 ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਇਨਵੈਸਟੀਗੇਸ਼ਨ ਦੇ ਦੌਰਾਨ ਹੀ ਇਹ ਤੇ ਅਸੀਂ ਕੋਈ ਕਮੈਂਟ ਕਰ ਪਾਵਾਂਗੇ।
BSNL ਲਿਖਿਆ ਹੋਇਆ ਗੱਡੀ 'ਚ। ਸਰ, ਦੋ ਚੀਜ਼ਾਂ, ਦੋ ਵਾਰਦਾਤਾਂ ਹੋਈ ਹੈ, ਇੱਕ ਤਾਂ ਟੋਲ ਪਲਾਜ਼ਾ ਤੇ, ਇੱਕ ਹੋਇਆ ਹੈ ਠੇਕੇ ਦੇ।
ਯੈਸ, ਸੇਮ ਗੱਡੀ, ਸੇਮ ਕਾਰ।
ਇਹ ਦੋ ਗੱਡੀ ਇਹੀ ਯੂਜ਼ ਹੋਈ ਹੈ ਦੋਵੇਂ? ਤੇ ਇਹਨਾਂ ਦੀ ਕੋਈ ਮਨਸ਼ਾ ਸੀ ਜਾਂ ਕਿਉਂ ਇਹਨਾਂ ਨੇ ਹਜੇ ਤੱਕ ਇਨੀਸ਼ੀਅਲੀ ਕੁਝ ਪਤਾ ਲੱਗ ਪਾਇਆ ਰਾਤ ਨੂੰ ਜਿਹੜਾ ਇਨਸੀਡੈਂਟ ਹੋਇਆ ਪੂਰਾ?
ਐਕਚੁਅਲੀ ਟੋਲ ਪਲਾਜ਼ਾ ਤੇ ਵੀ ਇਹਨਾਂ ਨੇ ਬਦਮਾਸ਼ੀ ਟਾਈਪ ਕੀਤੀ ਹੈ। ਪਹਿਲਾਂ ਤਾਂ ਉੱਥੇ ਬਦਮਾਸ਼ੀ ਕੀਤੀ ਹੈ, ਟੋਲ ਪਲਾਜ਼ਾ ਦੇ EMPLOYEES ਨੂੰ ਕਾਫੀ ਮਿਸਬਿਹੇਵ ਕੀਤਾ ਹੈ ਤੇ ਫਾਇਰਿੰਗ ਕੀਤੀ ਹੈ। ਉਸ ਤੋਂ ਬਾਅਦ ਜੋ ਕਰਿੰਦਿਆਂ ਤੋਂ ਪਤਾ ਲੱਗਿਆ ਠੇਕੇ ਤੇ, ਉੱਥੇ ਵੀ ਇਹਨਾਂ ਨੇ ਕਾਫੀ ਬਦਮਾਸ਼ੀ ਕਰਦੇ ਹੋਏ ਉਹਨਾਂ ਨੂੰ ਪਹਿਲਾਂ ਤਾਂ ਕੋਈ ਸ਼ਰਾਬ ਦੀ ਡਿਮਾਂਡ ਕੀਤੀ। Then ਉੱਥੇ ਜਦੋਂ ਬਹਿਸਬਾਜ਼ੀ ਹੋਈ, ਉਹਨਾਂ ਨੇ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਠੇਕਾ ਬੰਦ ਸੀ ਆਲਰੇਡੀ, ਜਾਲੀ ਦੇ ਵਿੱਚੋਂ ਇਹਨਾਂ ਨੇ ਫਾਇਰ ਕਰਤਾ, ਤਾਂ ਉਹ ਇੱਕ ਦੇ ਜਿਹੜਾ ਹੈਗਾ ਸ਼ੋਲਡਰ ਇੰਜਰਡ ਹੋਇਆ। ਤਾਂ ਕਲੀਅਰ ਕੱਟ ਮਤਲਬ ਇਹਨਾਂ ਦਾ ਬਦਮਾਸ਼ੀ ਦਾ ਐਟੀਟਿਊਡ ਸੀਗਾ, ਗੈਂਗਸਟਰਿਜ਼ਮ ਬੇਸਿਕਲੀ।
ਇਹ ਪਹਿਲਾਂ ਤੋਂ ਜਾਣਦੇ ਸੀ ਇੱਕ ਦੂਜੇ ਨੂੰ ਕਿ ਕਿਸੇ ਗੈਂਗ ਨਾਲ ਐਸੋਸੀਏਟ ਇਸ ਕਰਕੇ ਜਾਣਨ ਸ਼ੁਰੂ ਕਰ ਗਏ ਸੀਗੇ?
ਕਲੋਨੀ ਵੱਲੋਂ ਆ ਰਹੀ ਸੀ ਜਾਂ ਬਨੂੜ ਵੱਲੋਂ ਆਈ ਹੈ ਜੀ ਇਹਨਾਂ ਦੀ?
ਹਾਂਜੀ,
ਪਹਿਲਾਂ ਤੋਂ ਜਾਣਦੇ ਸੀ ਕਿ ਕੋਈ ਵੱਖਰੇ ਵੱਖਰੇ ਸ਼ਹਿਰਾਂ ਦੇ ਨੇ ਜਾਂ ਲਿੰਕ ਕਿਵੇਂ ਹੈ ਇਹਨਾਂ ਦਾ, ਲਿੰਕ ਕਿਵੇਂ ਹੈ?
ਸਰ, ਇਹ ਫਸਟ ਟਾਈਮ ਆਏ ਸੀਗੇ ਜਾਂ ਹੁਣ ਤੱਕ ਦੀ ਜਾਣਕਾਰੀ?
ਇਹ ਬੇਸਿਕਲੀ ਇਨਵੈਸਟੀਗੇਸ਼ਨ 'ਚ ਕਲੀਅਰ ਹੋਏ ਪਾਏਗਾ ਜਦੋਂ ਇਹਨਾਂ ਨੂੰ ਕੁਐਸਚਨਿੰਗ ਕਰਾਂਗੇ, ਇੰਟਰੋਗੇਸ਼ਨ ਕਰਾਂਗੇ, then we can clarify when we can comment ਕਿ ਇਹਨਾਂ ਦਾ ਕੀ ਮਨਸ਼ਾ ਸੀ।
ਅੱਛਾ, ਜਿਹਨੂੰ ਗੋਲੀ ਲੱਗੀ ਹੈ ਉਹਨੂੰ
ਸਰ,
ਸਰ, ਇਹ ਗੱਡੀ ਕਿਹੜੀ
ਕਰ ਲਿੱਤਾ
ਇਹਦੇ ਵਿੱਚ ਇੱਕ
ਕਲੋਨੀ
ਗਿਆ, ਦਾਖਲ ਕਰ ਦਿੱਤਾ
ਅਹਿਮ
ਵੱਲੋਂ ਆਈ ਹੈ ਜਾਂ ਬਨੂੜ ਵੱਲੋਂ ਆਈ ਹੈ ਜੀ?
ਹਸਪੀਟਲ 'ਚ ਕਿ ਨਹੀਂ ਕਰਨਾ ਹੈ?
ਸਵਾਲ ਹੈ ਕਿ ਇਹ ਕੋਈ ਨਸ਼ੇ ਤੇ ਨਹੀਂ ਸੀਗੇ?
ਸਰ, ਗੱਡੀ ਇਹ ਕਲੋਨੀ ਵੱਲੋਂ ਆਈ ਹੈ, ਬਨੂੜ ਵੱਲੋਂ ਆਈ ਹੈ ਜੀ?
ਨਸ਼ੇ ਤੇ ਨਹੀਂ ਸੀਗੇ? ਨਸ਼ਾ ਤਾਂ ਨਹੀਂ ਕੀਤਾ ਹੋਇਆ ਸੀਗਾ? ਕਿਉਂਕਿ ਹਜੇ ਤੱਕ ਇਨੀਸ਼ੀਅਲੀ ਇਨਵੈਸਟੀਗੇਸ਼ਨ।
ਇਹ ਮੈਡੀਕਲ ਰਿਪੋਰਟ ਹੀ ਦੱਸ ਸਕਦੀ ਹੈ, ਮੈਡੀਕਲ ਜਦੋਂ ਇਹਨਾਂ ਦਾ ਹੋਏਗਾ ਉਹ ਫਰਦਰ।
ਰਿਕਵਰੀ ਕੀ ਕੀ ਹੈ ਸਰ ਹੁਣ ਤੱਕ?
ਰਿਕਵਰੀ ਦੋ ਵੈਪਨ ਰਿਕਵਰ ਹੋਏ ਆ।
ਦੋ।
ਸਰ, ਇਹ ਆਏ ਕਿੱਧਰੋਂ ਸੀਗੇ?
ਸਰ, ਕੰਟਰੀ ਮੇਡ ਨੇ ਕਿਹੜੇ ਨੇ, ਉਹ ਥੋੜਾ ਦੱਸਿਓ ਵੈਪਨਸ।
ਇਹ ਅਸੀਂ ਐਕਚੁਅਲੀ ਤੁਹਾਨੂੰ ਕੰਟਰੀ ਮੇਡ ਹੀ ਹੈ ਬੇਸਿਕਲੀ, ਪ੍ਰਾਈਮਾ ਫੇਸਾਈ, ਬਟ ਫਿਰ ਵੀ ਅਸੀਂ ਇਹਨੂੰ ਚੈੱਕ ਕਰਕੇ ਤੁਹਾਨੂੰ ਦੱਸ ਦਾਂਗੇ।
ਇਹ ਕਿੱਧਰੋਂ ਆਏ ਹੈ ਜੀ? ਇੱਧਰੋਂ ਆਏ ਜਾਂ ਇੱਧਰੋਂ ਬਨੂੜ ਵੱਲੋਂ ਆਏ?
ਆਏ ਕਿਹੜੇ ਪਾਸੇ ਜੀ? ਉਹ ਇਸ ਸਾਈਡ ਤੋਂ ਆ ਰਹੇ ਸੀਗੇ ਜੀ, ਮਤਲਬ ਟੁਵਰਡਸ ਇਧਰ ਨੂੰ ਜਾ ਰਹੇ ਸੀਗੇ ਬਨੂੜ ਤੋਂ।
ਕਲੋਨੀ।
ਠੀਕ ਹੈ। ਤੇ ਸਰ, ਹੋਰ ਇਨਵੈਸਟੀਗੇਸ਼ਨ ਚ ਕੁਝ ਸਾਹਮਣੇ ਆਇਆ ਹੋਵੇ, ਇਹ ਦੋਵੇਂ ਸੀਗੇ ਜਾਂ ਹੋਰ ਵੀ ਇਹਨਾਂ ਦਾ ਕੋਈ ਨੈਕਸਸ ਕੰਮ ਕਰ ਰਿਹਾ?
ਇਹ ਮਤਲਬ
ਮੇਰਾ ਇਹਦੇ ਨਾਲ ਹੀ ਜੁੜਿਆ ਕੁਐਸਚਨ ਹੈ, ਕਿਉਂਕਿ ਮੋਹਾਲੀ ਤੋਂ ਆ ਰਹੀ ਸੀ, ਜਾਣਕਾਰੀ ਮਿਲ ਰਹੀ ਹੈ, ਮੋਹਾਲੀ ਕਿਸ ਨੂੰ ਮਿਲਣ ਗਏ ਸੀਗੇ, ਕੋਈ ਨਾ ਕੋਈ ਨਾਲ ਸੀਗਾ, ਕੋਈ ਹੋਏਗਾ ਇਸ ਚੀਜ਼ 'ਚ?
ਇਨੀਸ਼ੀਅਲੀ ਕੋਈ ਇਨਵੈਸਟੀਗੇਸ਼ਨ ਚ ਕੁਝ ਆਇਆ?
ਮਤਲਬ ਬੜੀ ਅਰਲੀ ਸਟੇਜ ਆਫ ਇਨਵੈਸਟੀਗੇਸ਼ਨ ਆ ਕਿ ਜਿੱਥੇ ਆਪਾਂ ਇਹਨੂੰ ਕੋਈ ਕਮੈਂਟ ਕਰ ਪਾਈਏ। ਜਦੋਂ ਇਹਨੂੰ ਥੋਰੋਲੀ ਇਨਵੈਸਟੀਗੇਟ ਕਰਾਂਗੇ, then we can.
ਜਿਹਦੇ ਪੈਰ 'ਚ ਗੋਲੀ ਵੱਜੀ ਹੈ, ਉਹ ਸਟੇਬਲ ਹੈ ਸਰ?
ਸਟੇਬਲ ਹੈ। ਠੀਕ।
ਸਟੇਬਲ ਹੈ। ਔਰ ਦੂਜਾ ਜਿਹੜਾ, ਉਹਦੇ ਤੇ ਗੋਲੀ ਤਾਂ ਨਹੀਂ ਵੱਜੀ?
ਸਟੇਬਲ ਹੈ। ਨਹੀਂ, ਉਹ ਨਹੀਂ ਇੰਜਰ ਹੋਇਆ।
ਇੱਕ ਹੀ ਗੋਲੀ ਲੱਗੀ, ਇੱਕ ਪੈਰ ਤੇ ਗੋਲੀ
ਇਹ ਜੀ।
ਸਰ, ਜਿਹੜਾ ਇੰਜਰਡ ਹੋਇਆ ਉਹਨਾਂ ਨੂੰ ਕਿੱਥੇ ਲੈ ਕੇ ਜਾਇਆ ਗਿਆ ਹੁਣ?
ਲੱਗੀ ਹੈ।
ਏਪੀ ਜੈਨ ਹਸਪੀਟਲ ਲੈ ਕੇ ਜਾਵਾਂਗੇ, ਉੱਥੋਂ ਬਾਅਦ ਉਹ ਡਿਸਾਈਡ ਕਰਨਗੇ ਕਿ ਇਹਦੀ ਕੰਡੀਸ਼ਨ ਕਿਹੋ ਜਿਹੀ ਆ, ਕੋਈ ਰੈਫਰ ਕਰਦੇ ਆ ਤਾਂ ਉਹ।
ਹਲੇ ਹਿਰਾਸਤ 'ਚ ਲਿੱਤੇ ਹੋਏ ਨੇ ਦੋਨੋਂ ਜੀ?
Definitely accused have been arrested, ਉਹਨਾਂ ਨੂੰ ਫਾਰਮਲ ਅਰੈਸਟ ਜਿਹੜੀ ਹੈ।
ਤੇ ਸਰ, ਹੋਰ ਕੁਝ ਇਨਵੈਸਟੀਗੇਸ਼ਨ ਨਿਕਲਿਆ ਹੋਵੇ? ਇੱਥੇ ਦੀ ਜਿਹੜੀ ਲੋਕੇਸ਼ਨ ਹੈ, ਇੱਥੇ ਸਾਰਾ ਹੋਇਆ ਹੈ, ਇੱਥੇ ਪੁਲਿਸ ਨੂੰ ਟਿਪ ਆਫ ਸੀ, ਲੇਕਿਨ ਇਸ ਪਾਸੇ ਲੁਕੇ ਹੋਏ ਸੀ ਜਾਂ ਕਿਸੇ ਕੋਲ ਆਏ ਸੀਗੇ? ਹੁਣ ਤੱਕ ਦੀ ਜਾਣਕਾਰੀ ਕੁਝ?
ਬੇਸਿਕਲੀ ਸਾਨੂੰ ਇਹੀ ਇਨਫੋਰਮੇਸ਼ਨ ਆਈ ਸੀਗੀ ਜਿਹੜੀਆਂ ਸਾਡੀਆਂ ਟੀਮਸ ਨੂੰ ਵੀ ਇਸ ਏਰੀਏ ਦੇ ਵਿੱਚ ਇਹਨਾਂ ਦੀ ਮੂਵਮੈਂਟ ਹੋ ਰਹੀ ਹੈ, ਕਾਰ ਤੇ ਮੂਵ ਕਰ ਰਹੇ ਆ। ਇਹ ਕਿੱਥੇ ਰੁਕੇ ਹੋਏ ਸੀ ਜਾਂ ਕਿੱਥੇ ਇਹਨਾਂ ਦਾ ਹਾਈਡ ਆਊਟ ਸੀਗਾ, ਉਹਦੇ ਬਾਰੇ ਅਸੀਂ ਇੰਟਰੋਗੇਸ਼ਨ ਦੇ ਦੌਰਾਨ ਹੀ ਤੁਹਾਨੂੰ ਵੀ ਦੱਸ ਸਕਦੇ।
ਸਰ, ਕੋਈ ਲੋਕਲ ਇਨਵੋਲਵਮੈਂਟ ਤਾਂ ਨਹੀਂ ਹਜੇ ਤੱਕ ਸਾਹਮਣੇ ਆਈ ਪਟਿਆਲਾ ਏਰੀਆ ਦੀ ਜਾਂ ਰਾਜਪੁਰਾ ਦੀ ਜਾਂ ਬਨੂੜ ਦੀ?
ਮੈਂ ਇਹੀ ਕਹਿ ਰਿਹਾ ਕਿ ਹਲੇ ਬੜੀ ਅਰਲੀ ਸਟੇਜ ਆਫ ਇਨਵੈਸਟੀਗੇਸ਼ਨ ਆ ਕਿ ਆਪਾਂ ਨੂੰ ਡਿਟੇਲ ਦੇ ਵਿੱਚ ਕੋਈ ਕਮੈਂਟ ਕਰ ਪਾਈਏ।
ਅੱਛਾ, ਇੱਕ ਬਹੁਤ ਵੱਡੀ ਸਵਾਲ ਹੈ ਕਿ ਇੱਥੇ ਲਾਅ ਐਂਡ ਆਰਡਰ ਸਿਚੁਏਸ਼ਨ ਇਹੋ ਜਿਹੀ ਹੋਈ ਹੈ, ਇੱਥੇ ਆਪਰੇਸ਼ਨ ਹੋਇਆ ਜਿੱਥੇ ਬਿਲਕੁਲ 6-700 ਮੀਟਰ ਤੇ ਹੀ ਹੈ ਥਾਣਾ, ਉੱਥੋਂ ਹੀ ਜਾਣਕਾਰੀ ਕੁਝ ਮਿਲੀ ਸੀ, ਉੱਥੋਂ ਹੀ ਟਿਪ ਆਫ ਮਿਲੀ ਸੀਗੀ ਕਿ ਆਸ-ਪਾਸ ਦੇ ਲੋਕਾਂ ਨੇ ਦੱਸਿਆ ਸੀਗਾ, ਜਾਂ ਇਹ ਮਤਲਬ ਕੋਇਨਸੀਡੈਂਸ ਸੀ ਕਿ ਥਾਣਾ ਨੇੜੇ ਹੀ ਸੀਗਾ?
ਸਾਡੀਆਂ ਟੀਮਾਂ ਨਾ, ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਕਿ ਰਾਤ ਦੀਆਂ ਇਹਨਾਂ ਦੇ ਮਗਰ ਸੀ, ਮਤਲਬ ਕਿਉਂਕਿ ਮੇਜਰ ਇਨਸੀਡੈਂਟ ਸੀਗਾ ਪਟਿਆਲੇ ਦੇ ਦੋ ਮਤਲਬ ਇੰਪੋਰਟੈਂਟ ਜਗ੍ਹਾ ਤੇ ਜਿਹੜੀ ਫਾਇਰਿੰਗ ਹੋਈ ਸੀ, ਤਾਂ ਥੋਰੋਲੀ ਅਸੀਂ ਇਹਨੂੰ ਫੋਲੋ ਕਰ ਰਹੇ ਸੀਗੇ। ਟਿਪ ਆਫ ਸੀਗੀ ਤਾਂ ਅਕੋਰਡਿੰਗਲੀ ਜਿੱਥੇ ਇਹਨੂੰ ਇੰਟਰਸੈਪਟ ਕਰ ਸਕਦੇ ਸੀ, ਉੱਥੇ ਇੰਟਰਸੈਪਟ ਕਰ
ਇਹ ਕੋਈ ਸ਼ੱਕ ਹੋਇਆ ਕਿ ਬਚਦੇ ਹੀ ਆ ਰਹੇ ਸੀ ਇੱਥੋਂ, ਕਿਉਂਕਿ ਮੇਨ ਸੜਕ ਨਹੀਂ ਯੂਜ਼ ਕੀਤੀ ਇਹਨਾਂ ਨੇ?
ਇਨਵੈਸਟੀਗੇਸ਼ਨ ਚ ਆਇਆ ਹੈ ਕਿ ਕਿਸੇ ਵੱਡੀ ਗੈਂਗ ਤੋਂ ਸੰਬੰਧ ਹੋ ਸਕਦਾ ਹੈ ਜਾਂ ਕੋਈ ਨਾਮੀ ਗੈਂਗਸਟਰ ਦੇ ਨਾਲ ਲਿੰਕ ਹੋ ਸਕਦਾ ਹੈ, ਇਨੀਸ਼ੀਅਲੀ ਕੁਝ?
ਗੈਂਗਸਟਰਾਂ ਦੇ ਨਾਲ ਸੰਬੰਧ ਡੈਫੀਨਿਟਲੀ, ਜਿਸ ਤਰੀਕੇ ਦਾ ਇਹਨਾਂ ਦਾ ਐਕਟ ਹੈਗਾ, ਜਿਹੜਾ ਇਹਨਾਂ ਦਾ ਇਨਸੀਡੈਂਟ ਆ, ਜੋ ਇਹ ਬਦਮਾਸ਼ੀ ਜਾਂ ਗੈਂਗਸਟਰਿਜ਼ਮ ਨੂੰ ਪ੍ਰਮੋਟ ਕਰਨ ਵਾਲਾ ਇਹਨਾਂ ਦਾ ਐਕਟ ਸੀਗਾ, ਤਾਂ ਅਕੋਰਡਿੰਗਲੀ ਹੋ ਸਕਦਾ ਕਿਸੇ ਇਹਨਾਂ ਦਾ ਸੰਬੰਧ ਹੋਵੇ, ਬਟ ਇਹਨੂੰ ਹਾਲੇ ਹਾਲ ਦੀ ਘੜੀ ਇਹਨੂੰ ਕੋਈ ਕਮੈਂਟ ਨਹੀਂ ਕੀਤਾ।
ਸਰ, ਡਿਫਰੈਂਟ ਰੂਟ ਲੈ ਕੇ ਆ ਰਹੇ ਸੀ ਜਾਣ ਬੁੱਝ ਕੇ, ਕਿਉਂਕਿ ਜੋ ਕੁਝ ਹੋਇਆ ਸੀ ਰਾਤ ਨੂੰ 12 ਘੰਟੇ ਪਹਿਲਾਂ ਦੀ ਜਿਸ ਤਰ੍ਹਾਂ ਲਿਖਿਆ ਡੀਜੀਪੀ ਸਾਹਿਬ ਨੇ, ਤਾਂ ਇਹ ਕਾਰਨ ਸੀਗਾ ਜਾਂ ਕੋਈ ਮੇਨ ਰੂਟ ਤਾਂ ਨਹੀਂ ਲਿਆ ਇਹਨਾਂ ਨੇ ਜਾਣਬੁੱਝ ਕੇ ਕਿ ਇਧਰੋਂ ਆ ਰਹੇ ਸੀ, ਕਿਸੇ ਨੂੰ ਮਿਲਣ ਆ ਰਹੇ ਸੀ?
ਲੁਕੇ
ਇਹ ਵੀ ਹੋ ਸਕਦਾ ਹੈ, ਲੁਕੇ ਹੋਏ ਸੀਗੇ।
ਪਿੰਡਾਂ ਰਾਹੀਂ ਰਸਤੇ ਆ ਰਹੇ।
ਕ੍ਰਿਮੀਨਲ ਐਲੀਮੈਂਟ ਆ, ਉਹਦਾ ਮੋਡਸ ਆਪਰੈਂਡੀ ਇਹ ਹੁੰਦਾ ਕਿ ਕੋਈ ਨਾ ਕੋਈ ਜਿਹੜਾ ਬਚਾਅ ਵਾਲਾ ਰੂਟ ਹੈ, ਜਿੱਥੇ ਜ਼ਿਆਦਾ ਆਵਾਜਾਈ ਨਹੀਂ ਹੈਗੀ, ਉਹ ਚੂਜ਼ ਕੀਤਾ ਜਾਵੇ। ਤਾਂ ਉਹ ਅਕੋਰਡਿੰਗਲੀ ਇਹਨਾਂ ਨੇ ਕੀਤਾ ਹੋ ਸਕਦਾ, ਬਾਕੀ ਇੰਟਰੋਗੇਸ਼ਨ ਦੇ ਦੌਰਾਨ
ਸਰ, 12:30 ਵਜੇ ਦਾ ਰਾਤ ਦਾ ਟਾਈਮ, ਹੁਣ 3 ਵਜੇ ਦਾ ਬਹੁਤ ਵੱਡਾ ਟਾਈਮ ਹੈ ਜੀ ਵਿਚਾਲੇ। ਕੀ ਇੱਥੇ ਹੀ ਹੈ ਕਿ ਉਸ ਤੋਂ ਵਿਚਾਲੇ ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ ਇਹਨਾਂ ਉੱਤੇ ਜੀ?
ਜੀ, ਇਹ ਦੇਖੋ ਤੁਸੀਂ, ਟਿਪ ਆਫ ਹੈ ਜੀ, ਇੱਥੇ ਅਲਟੀਮੇਟਲੀ ਇਨਸੀਡੈਂਟ ਹੋਇਆ, ਮਤਲਬ 12 ਘੰਟੇ ਦੇ ਵਿੱਚ ਪੁਲਿਸ ਨੇ ਅਣਥੱਕ ਮਿਹਨਤ ਕਰਦੇ ਇਹਨੂੰ ਟਰੇਸ ਕਰ ਲਿਆ। ਰਾਦਰ ਵੀ should appreciate ਕਿ ਇਹਨਾਂ ਨੇ ਇੰਨਾ ਵਧੀਆ ਕੰਮ ਕੀਤਾ ਹੈਗਾ। ਇੱਕ ਵੱਡੀ ਘਟਨਾ ਜਿਹੜਾ ਅੰਜਾਮ ਦੇ ਕੇ ਗਏ ਸੀਗੇ, ਐਡੇ ਅਪਰਾਧੀ ਜੋ ਹੋਰ ਵੀ ਵੱਡਾ ਕ੍ਰਾਈਮ ਕਰ ਸਕਦੇ ਸੀ, ਉਹਨਾਂ ਨੂੰ ਬੜੀ ਜਲਦੀ ਇਹਨਾਂ ਨੇ ਟਰੇਸ ਕਰ ਲਿਆ।
ਠੀਕ ਹੈ ਸਰ, ਠੀਕ ਹੈ, thank you. ਤਾਂ ਬਿਲਕੁਲ।